ਇਲਾਕਾ ਸੰਦੌੜ ਵਿੱਚ ਦਿਨੋ ਦਿਨ ਚੋਰਾਂ ਵੱਲੋਂ ਬੇਖੌਫ ਹੋ ਕੇ ਚੋਰੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਦੇ ਮੱਦੇਨਜ਼ਰ ਹਰ ਆਮ ਵਿਅਕਤੀ ਆਪਣੇ ਘਰ ਤੋਂ ਬਾਹਰ ਕਿਤੇ ਕੰਮ ਕਾਜ ਜਾਂ ਰਿਸ਼ਤੇਦਾਰੀ ਵਿੱਚ ਮਿਲਣ ਜਾਣ ਲਈ ਮਹਿਫੂਜ਼ ਨਹੀਂ ਜਾਪ ਰਿਹਾ। ਅਜਿਹੀਆਂ ਘਟਨਾਵਾਂ ਜਿੱਥੇ ਆਮ ਵੇਖਣ ਨੂੰ ਮਿਲਦੀਆਂ ਹਨ, ਉੱਥੇ ਹੀ ਲੰਘੀ ਨੌਂ ਸਤੰਬਰ ਨੂੰ ਪਿੰਡ ਸੁਲਤਾਨਪੁਰ ਬਧਰਾਵਾਂ ਵਿਖੇ ਦਿਨ ਦਿਹਾੜੇ ਚੋਰਾਂ ਵੱਲੋਂ ਲੱਖਾਂ ਰੁਪਏ ਦੇ ਸੋਨੇ ਚਾਂਦੀ ਦੇ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋਣ ਦੀ ਖਬਰ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਪਿੰਡ ਸੁਲਤਾਨਪੁਰ ਬਧਰਾਵਾਂ ਦੇ ਇੱਕ ਘਰ ਦੇ ਮਾਲਕ ਗੁਰਮੇਲ ਸਿੰਘ ਪੁੱਤਰ ਪ੍ਰੀਤਮ ਸਿੰਘ ਨੇ ਭਰੇ ਮਨ ਨਾਲ ਦੱਸਿਆ ਕਿ ਉਸ ਦੀ ਪਤਨੀ ਨਵਦੀਪ ਕੌਰ ਪੌਣੇ ਇੱਕ ਵਜੇ ਮੇਰੀ ਲੜਕੀ ਨੂੰ ਦਵਾਈ ਦਿਵਾਉਣ ਮਲੇਰਕੋਟਲੇ ਗਈ ਸੀ। ਬਾਅਦ ਵਿੱਚ ਤਿੰਨ ਨੌਜਵਾਨਾਂ ਵਿੱਚੋਂ ਦੋ ਨੌਜਵਾਨ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੋਏ ਅਤੇ ਲੌਬੀ ਦੇ ਮੇਨ ਗੇਟ ਦਾ ਲੌਕ ਤੋੜ ਕੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਅਤੇ ਅਲਮਾਰੀ ਵਿੱਚ ਪਏ ਕੀਮਤੀ ਛੇ ਤੋਲੇ ਸੋਨੇ ਅਤੇ ਚਾਂਦੀ ਦੇ ਗਹਿਣੇ ਅਤੇ ਸੱਤਰ ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਚੋਰੀ ਦੀ ਵਾਰਦਾਤ ਦਾ ਉਦੋਂ ਪਤਾ ਚੱਲਿਆ ਜਦੋਂ ਮੇਰੀ ਪਤਨੀ ਨਵਦੀਪ ਕੌਰ ਨੇ ਘਰ ਆ ਕੇ ਦੇਖਿਆ ਕਿ ਚੋਰਾਂ ਨੇ ਲੌਬੀ ਗੇਟ ਦਾ ਜਿੰਦਰਾ ਤੋੜਿਆ ਹੋਇਆ ਸੀ ਅਤੇ ਅਲਮਾਰੀ 'ਚ ਪਿਆ ਸਮਾਨ, ਕੱਪੜੇ ਵਗੈਰਾ ਖਿਲਰੇ ਪਏ ਸਨ। ਉਹਨਾਂ ਕਿਹਾ ਕਿ ਕੁੱਲ ਮਿਲਾ ਕੇ ਮੇਰਾ ਅੱਠ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਘਟਨਾ ਦੀ ਸੂਚਨਾ ਉਹਨਾਂ ਥਾਣਾ ਸੰਧੌੜ ਵਿਖੇ ਲਿਖਤੀ ਰਿਪੋਰਟ ਦਰਜ ਕਰਵਾ ਦਿੱਤੀ ਹੈ। ਉਧਰ ਥਾਣਾ ਸੰਧੌੜ ਦੇ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਸਾਰੀ ਘਟਨਾ ਦੀ ਜਾਣਕਾਰੀ ਲੈ ਕੇ ਗੁਆਂਢੀਆਂ ਦੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਗਿਆ, ਜਿਸ ਵਿੱਚ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਦੀਆਂ ਤਸਵੀਰਾਂ ਪ੍ਰਾਪਤ ਹੋ ਗਈਆਂ। ਇਸ ਘਟਨਾ ਨੂੰ ਲੈ ਕੇ ਸਦਰ ਥਾਣਾ ਸੰਧੌੜ ਵਿਖੇ ਅਣਪਛਾਤੇ ਵਿਅਕਤੀਆਂ ਖਿਲਾਫ ਚੋਰੀ ਦੇ ਜੁਰਮ ਵਿਰੁੱਧ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਚੋਰੀ ਸੰਬੰਧੀ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ, ਦੇਖੋ ਪੂਰੀ ਵੀਡੀਓ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ ਐਂਡ ਸ਼ੇਅਰ।
ਮੇਰਾ ਨਾਮ ਜੀ ਗੁਰਮੇਲ ਸਿੰਘ ਆ ਜੀ ਅਤੇ ਪਿੰਡ ਮੇਰਾ ਬਧਰਾਵਾਂ ਜੀ, ਲਵੇ ਮਲੇਰਕੋਟਲਾ ਲੱਗਦਾ ਜੀ।
ਠੀਕ ਹੈ, ਤੁਹਾਡੇ ਚੋਰੀ ਦੀ ਵਾਰਦਾਤ ਹੋਈ ਆ ਰਾਤ ਚਾਰ ਦਿਨ ਪਹਿਲਾਂ।
ਹਾਂਜੀ।
ਵੀ ਉਸ ਬਾਰੇ ਤੁਸੀਂ ਕੀ ਕਹੋਗੇ ਵੀ ਕਿੰਨਾ ਤੁਹਾਡਾ ਨੁਕਸਾਨ ਹੋ ਚੁੱਕਿਆ ਇਹਦੇ ਵਿੱਚ?
ਨੁਕਸਾਨ ਜੀ ਸੱਤ ਅੱਠ ਲੱਖ ਰੁਪਈਏ ਦੇ ਲਵੇ ਸੋਨਾ ਵੀ ਸੀਗਾ, ਚਾਂਦੀ ਸੀ, ਥੋੜ੍ਹਾ ਬੜਾ ਕੈਸ਼ ਸੀਗਾ। ਨੌ ਤਰੀਕ ਵਾਲੇ ਦਿਨ ਚੋਰੀ ਹੋਈ ਹੈ ਜੀ, ਨੌ ਤਰੀਕ ਨੂੰ।
ਕਿੰਨੇ ਵਜੇ ਹੋਈ ਆ ਜੀ?
ਇਹ ਜੀ ਬਾਰਾਂ ਤੋਂ ਲੈ ਕੇ ਦੋ ਵਜੇ ਤੱਕ ਹੋ- ਅ, ਘਰ ਦੀ ਗਈ ਹੈਗੀ ਦਵਾਈ ਲੈਣ, ਉਸ ਵਕਤ ਚੋਰ ਪਿੱਛੋਂ ਦੀ ਆਏ, ਵੜ ਗਏ ਅਤੇ ਹੱਥ ਸਾਫ਼ ਕਰ ਗਏ ਜੀ।
ਕੋਈ ਪੁਲਿਸ ਕਾਰਵਾਈ?
ਪੁਲਿਸ ਕਾਰਵਾਈ ਜੀ ਨੌ ਤਰੀਕ ਦੀ ਚੋਰੀ ਹੋਈ ਆ, ਇਹਨਾਂ ਨੇ ਰਾਤ ਕਰਿਆ ਜੀ ਪਰਚਾ ਅਣਪਛਾਤੇ।
ਬਾਕੀ ਹੋਰ ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਸਾਨੂੰ ਇਨਸਾਫ ਦਿੱਤਾ ਜਾਵੇ ਸਾਡਾ।
ਹਾਂਜੀ।
ਤੀਹ ਸਾਲ ਹੋ ਗਏ ਜੀ ਟਰੱਕ 'ਤੇ ਗਏ ਨੂੰ, ਦਿਨ ਰਾਤ ਇੱਕ ਕਰਕੇ ਕਮਾਈ ਕਰੀ ਸੀਗੀ, ਉਹ ਚੋਰ ਸਾਰੇ ਹੱਥ ਫੇਰ ਗਏ ਜੀ ਚੋਰ। ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਥੋੜ੍ਹੀ ਬਾਹਲੀ ਸਾਡੀ ਮਦਦ ਕਰੇ, ਸਾਡੀ ਸਮਾਨ ਰਿਕਵਰੀ ਕਰਾਇਆ ਜਾਵੇ ਜੀ।
ਠੀਕ।
ਮੇਰਾ ਨਾਮ ਵੀਰ ਜੀ ਹਰਮਿੰਦਰ ਸਿੰਘ ਆ। ਇਹ ਗੁਰਮੇਲ ਸਿੰਘ ਦੇ ਘਰੇ ਨੌ ਤਰੀਕ ਨੂੰ ਦਿਨ ਦੇ ਵਿੱਚ ਚੋਰੀ ਹੋਈ ਆ। ਦੋ ਬੰਦੇ ਸੀ, ਮੂੰਹ ਬੰਨੇ ਹੋਏ ਸੀ ਉਹਨਾਂ ਦੇ, ਮੋਟਰਸਾਈਕਲ ਤੇ ਫਿਰਦੇ ਸੀ ਇੱਥੇ। ਇਹਦੇ ਘਰ ਵਾਲੀ ਗਈ ਆ ਬੱਚੇ ਨੂੰ ਦਵਾਈ ਦਵਾਉਣ, ਗੁੱਡੀ ਨੂੰ। ਉਹਨਾਂ ਨੇ ਉਸ ਗੱਲ ਦਾ ਦੇਖ ਕੇ ਵੀ ਜਿੰਦੇ ਲਾ ਕੇ ਉਹ ਚਲੀ ਗਈ। ਉਹ ਕੰਧ ਟੱਪ ਕੇ ਅੰਦਰ ਆਏ ਨੇ। ਅੰਦਰ ਉਹਨਾਂ ਨੇ ਜੀ ਜਾ ਕੇ ਬਾਹਰੇ ਹੀ ਚਾਬੀਆਂ ਪਈਆਂ ਤੇ ਜਿੰਦੇ ਖੋਲੇ, ਖੋਲ ਕੇ ਛੇ ਤੋਲੇ ਸੋਨਾ ਜੀ, ਤਿੰਨ ਚਾਰ ਤੋਲੇ ਚਾਂਦੀ ਆ, ਸੱਤਰ ਹਜ਼ਾਰ ਰੁਪਈਆ ਸੀ।
ਕਿੰਨਾ ਨੁਕਸਾਨ ਆ ਟੋਟਲ?
ਟੋਟਲ ਨੁਕਸਾਨ ਜੀ ਹੈਗਾ ਨੌ ਸਾਢੇ ਨੌ ਲੱਖ ਦੇ ਕਰੀਬ।
ਹਾਂਜੀ।
ਅੱਛਾ, ਕੀ ਕਾਰਵਾਈ ਹੋਈ ਪੁਲਿਸ ਕੋਈ?
ਹਾਂਜੀ। ਪੁਲਿਸ ਨੇ ਕੋਈ ਕਾਰਵਾਈ ਨਹੀਂ ਜੀ ਕੀਤੀ। ਨੌ ਤਰੀਕ ਦੀ ਰਿਪੋਰਟ ਦਿੱਤੀ ਹੋਈ ਆ। ਰਾਤ ਇਹ ਕਹਿੰਦਾ ਵੀ ਪਰਚਾ ਦਰਜ ਕੀਤਾ ਹੈ। ਪਰਚਾ ਅਣਪਛਾਤਿਆਂ ਦੀ ਕੀਤਾ ਜੀ, ਜਾਂ ਕਿਸੇ ਦਾ ਪਤਾ ਤਾਂ ਅਜੇ ਤੱਕ ਹੈ ਨਹੀਂ, ਕੋਈ ਆਇਆ ਨਹੀਂ, ਚੋਰ ਤਾਂ ਸਾਹਮਣੇ ਨਹੀਂ ਆਇਆ ਕੋਈ।
ਠੀਕ ਹੈ।
ਹਾਂਜੀ।
ਤੇ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਕਰਦੇ ਹਾਂ ਜੀ, ਇਹਦਾ ਗਰੀਬ ਆਦਮੀ ਆ ਵਿਚਾਰੇ ਦਾ, ਉਹ ਫੜੇ ਜਾਣ ਚੋਰ ਜਲਦੀ ਤੋਂ ਜਲਦੀ, ਇਹਦਾ ਸਮਾਨ ਵਾਪਸ ਕਰਾਇਆ ਜਾਵੇ, ਨਹੀਂ ਤਾਂ ਉਹਨਾਂ ਨੇ ਵੇਚ ਵੱਟ ਕੇ ਖਾ ਜਾਣਾ। ਨਸ਼ੇੜੀ ਲੋਕ ਨੇ ਇਹ।